ਤਾਂ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਹਰ ਇੰਸਟੀਟਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬੰਨ੍ਹ ਲਿਆ। ਜਿਹੜੇ ਨਿਆਣੇ ਗੇਮਿੰਗ ਕਰਦੇ ਨੇ, ਖੇਡਦੇ ਨੇ ਤੁਹਾਡੇ ਕੰਪਿਊਟਰਸ ਦੇ ਉੱਤੇ, ਉਹਨਾਂ ਵਾਸਤੇ ਤੇ ਦੋ ਘੰਟੇ ਕੱਢ ਸਕਦੇ, ਬਟ ਗਿਆਰਾਂ ਬਾਰਾਂ ਮਹੀਨੇ ਬੈਠੇ ਸਾਡੇ ਕਿਸਾਨ ਹਜ਼ਾਰਾਂ ਦੀ ਤਾਦਾਦ 'ਚ ਦਿੱਲੀ ਦੇ ਬਾਰਡਰਾਂ ਤੇ, ਉਹਨਾਂ ਕਦੀ ਇਹ ਵੀ ਨਹੀਂ ਸੋਚਿਆ ਕਿ ਮੈਂ ਜਾ ਕੇ ਗੱਲ ਹੀ ਸੁਣ ਆਵਾਂ ਜੀ ਉਹਨਾਂ। ਜਿਹੜੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਨੇ ਤੇ ਮਮਤਾ ਬੈਨਰਜੀ ਨੇ ਬਿਆਨ ਦਿੱਤਾ ਸੀ ਕਿ ਅਸੀਂ congress ਦੇ ਹੀ ਨੁਮਾਇੰਦੇ ਨੂੰ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹਾਂਗੇ ਤੇ ਇਹਨੂੰ ਮੋਦੀ ਨੂੰ ਇੱਥੋਂ ਜੜੋਂ ਜੜੋਂ ਉਖੇੜੀਏ ਪੰਜਾਬ ਦੇ ਵਿੱਚੋਂ। ਆਮ ਆਦਮੀ ਪਾਰਟੀ ਨੇ ਪਿਛਲੀ ਜਿਹੜੀ ਤੁਸੀਂ ਵੇਖੋ ਤਕਰੀਬਨ ਦਸ ਐਮਪੀਜ਼ ਨੇ ਰਾਜ ਸਭਾ ਦੇ, ਉਹਨਾਂ ਜਿਨ੍ਹਾਂ ਚੋਂ ਸੱਤ ਇਕੱਲੇ ਪੰਜਾਬ ਚੋਂ ਗਏ। ਤੇ ਜੇ ਇਹਨਾਂ ਦਾ ਟਰੈਕ ਰਿਕਾਰਡ ਵੇਖਦੇ ਹੋ ਦੋ ਸਾਲ ਦਾ, ਇਹਨਾਂ ਦਾ ਕੋਈ ਇੱਕ ਅੱਧਾ ਵੀ ਐਮਪੀ ਹੈ ਨਹੀਂ ਜਿਹਨੇ ਕੋਈ ਪੰਜਾਬ ਦਾ ਕੋਈ ਸਵਾਲ ਉਠਾਇਆ ਹੋਵੇ। ਮੋਦੀ ਸਰਕਾਰ ਦੀਆਂ ਜਿਹੜੀਆਂ ਪੰਜਾਬ ਐਂਟੀ ਪੰਜਾਬ ਪਾਲਿਸੀਜ਼ ਨੇ, ਉਹਨਾਂ ਤੇ ਕਦੀ ਕਿਸੇ ਨੇ ਸਵਾਲ ਨਹੀਂ ਉਠਾਇਆ, ਕਦੀ ਪੰਜਾਬ ਦਾ ਕਦੀ ਕੇਸ ਰਿਪਰੈਜ਼ੈਂਟ ਨਹੀਂ ਉਹਨਾਂ ਨੇ ਕੀਤਾ। ਸੋ ਅਸੀਂ ਇਹੋ ਜਿਹੇ ਲੋਕ, ਵੇਖੋ ਗਾਂਧੀ ਸਾਹਿਬ ਨੂੰ ਕਿਉਂ ਲਿਆਣਾ ਪਿਆ? Because Gandhi Sahib the track record as a ideologue. ਸਾਰਿਆਂ ਵੱਡੀ ਗੱਲ ਹੈ ਕਿ ਸਾਨੂੰ ਅੱਜ ਇਸ ਲੜਾਈ ਦੇ ਵਿੱਚ, ਜਿਸ ਕਿਸਮ ਦੀ ਲੜਾਈ ਅੱਜ ਦੇਸ਼ ਭਰ 'ਚ, ਸਾਰਿਆਂ ਨੂੰ ਪਹਿਲੀ ਗੱਲ ਤਾਂ ਹੈ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ, ਬਹੁਤ ਅਨੇਕਾਂ ਸੰਘਰਸ਼ਾਂ ਤੋਂ ਬਾਅਦ, ਅਨੇਕਾਂ ਕੁਰਬਾਨੀਆਂ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਹੈ ਉਹ ਇੱਕ ਡੈਮੋਕ੍ਰੈਟਿਕ ਰਾਜ ਆਇਆ, ਬਿਹਤਰੀਨ ਰਾਜ ਚੱਲਿਆ। ਬਟ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਹਰ ਇੰਸਟੀਟਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬੰਨ੍ਹ ਲਿਆ। ਨੰਬਰ ਦੋ, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਬਣਾਈ ਹੋਈ ਕਨਸਟੀਟਿਊਸ਼ਨ ਹੈ, ਸਾਡਾ ਸੰਵਿਧਾਨ ਹੈ, ਇਹ ਇਹਨਾਂ ਦਾ ਇੱਕ ਏਜੰਡਾ ਹੈ bjp the and ਵਿਸ਼ੇਸ਼ ਤੌਰ ਪ੍ਰਧਾਨ ਮੰਤਰੀ ਮੋਦੀ ਜੀ ਤੇ ਮੋਦੀ ਜੀ ਦੀ ਟੀਮ ਦਾ, ਕਿ ਜੇ ਸਾਨੂੰ ਚਾਰ ਸੌ ਤੋਂ ਵੱਧ ਸੀਟਾਂ ਕਿਸੇ ਢੰਗ 'ਚ ਮਿਲ ਜਾਣ ਤੇ ਅਸੀਂ ਜਿੰਨੇ ਵੀ ਕਨਸਟੀਟਿਊਸ਼ਨ ਨਾਲ ਜੁੜੇ ਹੋਏ ਮੁੱਦੇ ਨੇ, ਜਿਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਸਾਡੇ ਦਲਿਤ ਵਰਗਾਂ ਨੂੰ ਉਹਨਾਂ ਨੂੰ ਰਿਜ਼ਰਵੇਸ਼ਨਸ ਮਿਲੀਆਂ ਨੇ ਨੌਕਰੀਆਂ ਦੇ ਵਿੱਚ, ਹੋਰ ਚੀਜ਼ਾਂ 'ਚ ਬੈਕਵਰਡ ਕਲਾਸਿਸ ਨੂੰ ਮਿਲੀਆਂ ਨੇ ਰਿਜ਼ਰਵੇਸ਼ਨਸ, ਇਹ ਸਾਰੀਆਂ ਉਡਾ ਦਿੱਤੀਆਂ ਜਾਣ। ਇਸੇ ਗੱਲ ਕਾਰਨ ਇਹਨਾਂ ਦੇ ਦੋ ਤਿੰਨ ਬੜੇ ਅਹਿਮ ਮੈਂਬਰਸ ਆਫ ਪਾਰਲੀਮੈਂਟ, ਇੱਕ ਬੜਾ ਸੀਨੀਅਰ ਅਨੰਤ ਹੈਗੜੇ ਨਾਂ ਦਾ ਐਮਪੀ ਸੀ ਕਰਨਾਟਕਾ ਦਾ, ਪੰਜ ਵਾਰ ਉਹ ਐਮਪੀ ਰਿਹਾ, ਉਹਨੇ ਵੀ ਇਹ ਗੱਲ ਕਹੀ।
ਹੋਰ ਵੀ ਇਹਨਾਂ ਦੇ ਟੌਪ ਦੇ ਲੀਡਰਸ ਦੇ ਕੋਲੋਂ ਇਹ ਗੱਲ ਨਿਕਲੀ। ਹੁਣ ਇਹ ਬੜੀ ਕੋਸ਼ਿਸ਼ ਕਰ ਰਹੇ ਨੇ ਉਹਨੂੰ ਗੱਲ ਲੁਕਾਉਣ ਦੀ। ਏਜੰਡਾ ਇਹੀ ਹੈ। ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕ ਜਿਹੜਾ ਹੱਕ ਦਿੱਤਾ, ਜਮਹੂਰੀ ਹੱਕ, ਕਈ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ ਇੱਕ ਜਮਹੂਰੀ ਹੱਕ ਹਰ ਹਿੰਦੁਸਤਾਨੀ ਨੂੰ, ਗਰੀਬ ਨੂੰ ਦਿੱਤਾ ਗਿਆ, ਅਮੀਰ ਨੂੰ ਦਿੱਤਾ ਗਿਆ ਆਪਣਾ ਵੋਟ ਪਾਉਣ ਦਾ। ਜੇ ਅਸੀਂ ਉਹ ਵੋਟ ਪਾਉਣ ਦਾ ਹੱਕ ਹੀ ਗਵਾ ਲਿਆ ਤੇ ਸਾਡੇ ਫਿਰ ਪੱਲੇ ਕੀ ਰਹਿ ਗਿਆ ਇੱਥੇ ਜੀ? ਜੋ ਕਿਸਾਨੀ ਨਾਲ ਮੋਦੀ ਸਾਹਿਬ ਨੇ ਤੇ ਖੇਤ ਮਜ਼ਦੂਰਾਂ ਨਾਲ ਕੀਤਾ, ਪ੍ਰਧਾਨ ਮੰਤਰੀ ਜੀ ਜਿਹੜੇ ਨਿਆਣੇ ਗੇਮਿੰਗ ਕਰਦੇ ਨੇ, ਖੇਡਦੇ ਨੇ ਤੁਹਾਡੇ ਕੰਪਿਊਟਰਸ ਦੇ ਉੱਤੇ, ਉਹਨਾਂ ਵਾਸਤੇ ਤੇ ਦੋ ਘੰਟੇ ਕੱਢ ਸਕਦੇ ਨੇ। ਬੜੀ ਅੱਛੀ ਗੱਲ ਹੈ, ਕੱਢਣਾ ਚਾਹੀਦਾ, ਨੌਜਵਾਨ ਬੱਚਿਆਂ ਨੂੰ ਮਿਲਣਾ ਚਾਹੀਦਾ। ਬਟ ਗਿਆਰਾਂ ਬਾਰਾਂ ਮਹੀਨੇ ਬੈਠੇ ਸਾਡੇ ਕਿਸਾਨ ਹਜ਼ਾਰਾਂ ਦੀ ਤਾਦਾਦ 'ਚ ਦਿੱਲੀ ਦੇ ਬਾਰਡਰਾਂ ਤੇ, ਉਹਨਾਂ ਕਦੀ ਇਹ ਵੀ ਨਹੀਂ ਸੋਚਿਆ ਕਿ ਮੈਂ ਜਾ ਕੇ ਗੱਲ ਹੀ ਸੁਣ ਆਵਾਂ ਜੀ ਉਹਨਾਂ ਦੀ। ਹੁਣ ਵੀ ਜੋ ਕੁਝ ਪਿਛਲੇ ਮਹੀਨਿਆਂ ਦੇ ਵਿੱਚ ਹਰਿਆਣੇ ਦੇ ਬਾਰਡਰਸ ਤੇ ਹੋਇਆ, ਤੁਸੀਂ ਸਮਝਦੇ ਹੋ ਕਿ ਪ੍ਰਧਾਨ ਮੰਤਰੀ ਦੀ ਨੌਲੇਜ ਤੋਂ ਬਿਨਾਂ ਹੋਇਆ ਜੀ? ਚਾਰ ਸੌ ਬੰਦਾ ਸਾਡਾ ਫੱਟੜ ਹੋਇਆ। ਸਾਡਾ ਇੱਕ ਨੌਜਵਾਨ ਵੀਰ ਹੈ ਸ਼ੁਭਕਰਨ ਸਿੰਘ, ਗੋਲੀ ਨਾਲ ਉਹਦੀ ਮੌਤ ਹੋਈ ਹੈ। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਸੂਬੇ ਦੀ ਸਰਕਾਰ ਨੇ ਬਜਾਏ ਆਪਣੇ ਪੰਜਾਬ ਦੇ ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਦੇ ਹੱਕ ਨੂੰ ਮਦਦ ਕਰਨ ਦੇ ਬਜਾਏ, ਮੌਤ ਹੁੰਦੀ ਹੈ ਪੰਜਾਬ ਦੀ ਟੈਰੀਟਰੀ 'ਚ, ਤੁਸੀਂ ਜਾਣਬੁੱਝ ਕੇ ਹਰਿਆਣੇ ਦੀ ਮਦਦ ਕਰਨ ਵਾਸਤੇ ਹਰਿਆਣਾ ਪੁਲਿਸ ਦੀ ਤੁਸੀਂ ਵਿਖਾਉਂਦੇ ਹੋ ਕਿ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ ਵਾਕਿਆ ਹੁੰਦਾ। ਤੇ ਤੁਹਾਨੂੰ ਯਾਦ ਹੋਏਗਾ ਕਿ ਪਿੱਛੇ ਜਦੋਂ ਜੁਡੀਸ਼ੀਅਲ ਕਮਿਸ਼ਨ ਬਿਠਾਈ ਗਈ ਹੈ, ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ as a C L P leader, ਮੈਂ ਆਪਣਾ ਵਕੀਲ ਏਪੀਐਸ ਦਿਓਲ ਸਾਹਿਬ ਕੀਤੇ ਸੀ। ਦਿਓਲ ਸਾਹਿਬ ਐਡਵੋਕੇਟ ਜਨਰਲ ਰਹੇ ਨੇ। ਉਹਨਾਂ ਨੇ ਇੱਕ ਸਪੈਸ਼ਲ ਰਿਟ ਪਟੀਸ਼ਨ ਕੀਤੀ ਮੇਰੇ ਬਿਹਾਫ ਤੇ ਕਿ ਕਿਸਾਨਾਂ ਨੂੰ ਜਸਟਿਸ ਨਹੀਂ ਮਿਲਣ ਦੇ ਚਾਂਸਸ, ਇਹ ਚਾਰ ਸੌ ਤੋਂ ਵੱਧ ਫੱਟੜ ਹੋਇਆ। ਤੇ ਫੱਟੜ ਵੀ ਕਿਸ ਤਰ੍ਹਾਂ ਹੋਇਆ? ਦੁਨਾਲੀ ਬੰਦੂਕ ਜਿਹੜੀ ਨਾ ਪੁਲਿਸ ਕੋਲ, ਨਾ ਪੈਰਾਮਿਲਟਰੀ ਫੋਰਸਸ ਕੋਲ, ਉਹਦੇ ਪੈਲਟਸ ਦੇ ਨਾਲ ਉਹ ਜਿਹੜੇ ਸ਼ਰੇ ਹੁੰਦੇ ਨੇ, ਤਿੰਨ ਸੌ ਤੋਂ ਵੱਧ ਲੋਕ ਐਮਐਲਆਰਸ ਦੇ ਵਿੱਚ ਫੱਟੜ ਪਏ ਨੇ। ਗੋਲੀ ਨਾਲ ਹੀ ਮਾਰਿਆ ਜਾਂਦਾ ਹੈ ਸਾਡਾ ਸ਼ੁਭਕਰਨ ਸਿੰਘ। ਅਸੀਂ ਹਾਈ ਕੋਰਟ 'ਚ ਗਏ, ਆਨਰੇਬਲ ਹਾਈ ਕੋਰਟ ਦੇ ਅਸੀਂ ਮਸ਼ਕੂਰ ਹਾਂ, ਉਹਨਾਂ ਨੇ ਮੇਰੀ ਰਿਟ ਪਟੀਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਬਿਠਾਇਆ। ਪਿੱਛੇ ਤੁਹਾਨੂੰ ਯਾਦ ਹੋਏਗਾ, ਚੰਦ ਅੱਜ ਤੋਂ ਕੋਈ ਤਕਰੀਬਨ ਦਸ ਦਿਨ ਪਹਿਲੇ ਮੈਨੂੰ ਚਿੱਠੀ ਆਈ ਸੀ ਉਸ ਕਮਿਸ਼ਨ ਵੱਲੋਂ ਕਿ ਤੁਸੀਂ ਪੇਸ਼ ਹੋਏ ਜਾਂ ਤੁਹਾਡਾ ਵਕੀਲ ਜੀਂਦ ਪੀਡਬਲਯੂਡੀ ਰੈਸਟ ਹਾਊਸ 'ਚ ਪੇਸ਼ ਹੋਏ। ਮੈਂ ਆਪਣੀ ਪਾਰਟੀ ਵੱਲੋਂ ਸਰਦਾਰ ਹਰਿੰਦਰਪਾਲ ਸਿੰਘ ਮਾਨ, ਖੱਬੇ ਹੱਥ ਮੇਰੇ ਬੈਠੇ ਮੇਰੇ ਸਾਥੀ, ਇਹਨਾਂ ਨੂੰ ਮੈਂ ਪੰਜਾਬ congress ਵੱਲੋਂ ਰਿਪਰੈਜ਼ੈਂਟ ਕਰਨ ਨੂੰ ਘੱਲਿਆ ਤੇ ਏਪੀਐਸ ਦਿਓਲ ਸਾਹਿਬ, ਉਹਨਾਂ ਦਾ ਲੜਕਾ ਜਿਹੜਾ ਵਕੀਲ ਹੈ ਨੌਜਵਾਨ ਸਾਡਾ ਹਿੰਮਤ ਸਿੰਘ, ਉਹ ਉੱਥੇ ਜਾ ਕੇ ਰਿਪਰੈਜ਼ੈਂਟ ਕੀਤਾ। ਤੇ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਅਸੀਂ ਜੱਜ ਸਾਹਿਬਾਂ ਦੇ ਕੋਲ, ਜਿਹੜੇ ਕਮਿਸ਼ਨ ਦੇ ਹੈੱਡ ਨੇ, ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕੀਤੀ ਕਿ ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਬਲੈਂਕ ਐਫ ਆਈ ਆਰਸ ਦਰਜ ਹੋਈਆਂ ਨੇ, ਕਿਸਾਨ ਇੱਥੇ ਜੇ ਬਿਆਨ ਦੇਣ ਆਣਗੇ ਤੇ ਉੱਥੇ ਡੱਲੇਵਾਲ ਸਾਹਿਬ ਵੀ ਸੀ, ਉੱਥੇ ਰਾਜੇਵਾਲ ਸਾਹਿਬ ਵੀ ਸਨ। ਬਟ ਮੈਨੂੰ ਮਾਣ ਹੈ ਕਿ ਤੁਹਾਡੇ ਦਾਸ ਦੀ ਉਸ ਰਿਟ ਪਟੀਸ਼ਨ ਤੇ ਉਹ ਹਾਈ ਕੋਰਟ ਦੇ ਜੱਜ ਸਾਹਿਬ ਨੇ ਗੱਲ ਸਾਡੀ ਤਸਲੀਮ ਕਰ ਲਈ ਕਿ ਬਿਆਨ ਹਰਿਆਣੇ 'ਚ ਨਹੀਂ, ਹੁਣ ਕਿਸਾਨ ਭਵਨ ਜਿਹੜਾ ਚੰਡੀਗੜ੍ਹ, ਇਹਦੇ ਵਿੱਚ ਛੇ ਮਈ ਨੂੰ ਉਹ ਸਾਰਿਆਂ ਦੇ ਬਿਆਨ ਲਏ ਜਾਣਗੇ ਔਨ ਕਾਮਨ ਗਰਾਊਂਡ। ਹਰਿਆਣੇ ਵਿੱਚ ਲੈਂਦੇ ਤੇ ਉੱਥੇ ਹੀ ਉਹਨਾਂ ਨੇ ਜਿਹੜੀਆਂ ਐਫ ਆਈ ਆਰਾਂ ਜਿਹੜੀਆਂ ਸੀ, ਜਿਹਦੇ ਵਿੱਚ ਅਨਨੋਨ ਲੋਕ ਲਿਖੇ ਗਏ ਸੀ, ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣੇ। ਸੋ ਗੱਲ ਵੱਡੀ ਇਹ ਹੈ ਅੱਜ ਪੰਜਾਬ ਦੇ ਵਿੱਚ ਕਿ ਦੋ ਹੀ ਪਾਰਟੀਆਂ ਨੇ, ਇੱਕ ਹੈ ਮੋਦੀ ਨੂੰ ਵੋਟ ਪਾਉਣ ਵਾਲੀ ਜਿਹਨੂੰ ਸਮੁੱਚਾ ਪੰਜਾਬ ਰੋਕ ਰਿਹਾ, ਇੱਕ ਪਾਸੇ ਹੈ ਮੋਦੀ ਨੂੰ ਖਿਲਾਫ ਜਮਾਤ ਕਿਹੜੀ ਹੈ। ਨੰਬਰ ਇੱਕ ਜਮਾਤ ਕੱਲੀ congress ਹੈ ਜਿਹੜੀ ਕੋਈ ਸਾਢੇ ਤਿੰਨ ਸੌ ਤੋਂ ਵੱਧ ਪਾਰਲੀਮੈਂਟ ਸੀਟ ਹਿੰਦੁਸਤਾਨ 'ਚ ਲੜ ਰਹੀ। ਸੂਬੇ ਦੀ ਸਰਕਾਰ ਹੈ ਆਪ ਦੀ। ਆਪ ਨੇ ਪਿਛਲੀ ਦਫਾ ਪੈਂਤੀ ਸੀਟਾਂ ਲੜੀਆਂ ਨੇ। ਮਾਨ ਸਾਹਿਬ ਦਾ ਪਿੱਛੇ ਮੈਂ ਬਿਆਨ ਸੁਣ ਰਿਹਾ ਸੀ, ਕਹਿੰਦੇ ਸੀ ਹਿੰਦੁਸਤਾਨ ਜਿਹੜੀ ਸਰਕਾਰ ਬਣੇਗੀ ਉਹਦੇ 'ਚ ਆਪ ਦਾ ਹਿੱਸਾ ਹੋਏਗਾ। ਮੈਂ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ, ਮਾਨ ਸਾਹਿਬ ਪਿਛਲੀ ਵਾਰ ਪੈਂਤੀ ਸੀਟਾਂ ਤੋਂ ਹਿੰਦੁਸਤਾਨ 'ਚ ਲੜੀਆਂ ਪਾਰਲੀਮੈਂਟ ਦੀਆਂ, ਇੱਕ ਕੱਲੀ ਇੱਕ ਸੀਟ ਉਦੋਂ ਸੰਗਰੂਰ ਦੀ ਤੁਸੀਂ ਜਿੱਤੀ, ਅੱਧਾ ਪਰਸੈਂਟ ਤੁਹਾਨੂੰ ਵੋਟ ਉਹਦੇ 'ਚ ਟੋਟਲ ਦੇ ਵਿੱਚ ਅੱਧਾ ਪਰਸੈਂਟ ਵੋਟ ਤੁਹਾਨੂੰ ਪਿਆ। ਆਪ ਵੀ ਇੰਡੀਆ ਅਲਾਇੰਸ ਜਿਹਦੇ ਵਿੱਚ congress ਚੇਅਰਮੈਨ ਹੈ ਉਹਦਾ ਮੈਂਬਰ ਹੈ, ਪਾਰਟ ਹੈ ਉਹਦਾ। ਇਹਨਾਂ ਦੇ ਜਿਹੜੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਨੇ ਤੇ ਮਮਤਾ ਬੈਨਰਜੀ ਨੇ ਬਿਆਨ ਦਿੱਤਾ ਸੀ ਕਿ ਅਸੀਂ congress ਦੇ ਹੀ ਨੁਮਾਇੰਦੇ ਨੂੰ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹਾਂਗੇ। ਤਾਂ ਮੈਂ ਇਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਕਿ ਜਦੋਂ ਕੇਜਰੀਵਾਲ ਸਾਹਿਬ ਨੇ ਖੁਦ ਇਹ ਗੱਲ ਕਹੀ ਹੈ ਕਿ ਅਸੀਂ congress ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਹਾਂ, ਫਿਰ ਵੋਟਾਂ ਵਿੱਚ ਕਿਸੇ ਕਿਸਮ ਗੁੰਮਰਾਹ ਨਾ ਹੋਇਓ। ਤੁਹਾਡੇ ਕੋਲ ਤਿੰਨ ਚੋਇਸਸ ਨੇ, ਐਂਟੀ ਮੋਦੀ ਤਿੰਨ ਚੋਇਸਸ ਨੇ, congress, ਇੱਕ ਆਪ ਤੇ ਇੱਕ ਅਕਾਲੀ ਦਲ। ਅਕਾਲੀ ਦਲ ਤੇ ਤੁਹਾਨੂੰ ਪਤਾ ਜਦੋਂ ਦੇ ਕਿਸਾਨਾਂ ਦੇ ਜਦੋਂ ਬਿੱਲ ਬਣੇ ਨੇ, ਕਾਲੇ ਕਾਨੂੰਨ ਬਣੇ ਨੇ, ਉਹਦੇ ਵਿੱਚ ਬਕਾਇਦਾ ਤੌਰ ਸਰਦਾਰਨੀ ਹਰਸਿਮਰਤ ਕੌਰ ਬਾਦਲ ਜੀ ਖੁਦ ਕੈਬਨਿਟ ਦੇ ਵਿੱਚ ਸਨ, ਦਸਤਖਤ ਉਹਨਾਂ ਦੇ ਵਿੱਚ ਨੇ। ਉਸ ਤੋਂ ਬਾਅਦ ਆ ਕੇ ਹਰਸਿਮਰਤ ਕੌਰ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਵਜ਼ਾਹਤ ਕੀਤੀ, ਵਕਾਲਤ ਕੀਤੀ ਇਹਨਾਂ ਦੇ ਹੱਕ 'ਚ। ਜਦੋਂ ਵੇਖਿਆ ਕਿ ਕਿਸਾਨ ਯੂਨੀਅਨਜ਼ ਨੇ ਬਾਦਲ ਸਾਹਿਬ ਦੇ ਘਰ ਦੇ ਬਾਹਰ ਮੋਰਚਾ ਲਾ ਲਿਆ, ਇਹ ਫੇਰ ਉਦੋਂ ਇਹਨਾਂ ਨੇ ਕਿਹਾ ਕਿ ਆਪਣੀ ਹਰਸਿਮਰਤ ਕੌਰ ਜੀ ਨੂੰ ਮੋਦੀ ਸਾਹਿਬ ਦੀ ਕੈਬਨਿਟ ਚੋਂ ਅਸਤੀਫਾ ਦੇ ਕੇ ਬਾਹਰ ਕਢਵਾਇਆ ਜਾਏ। ਸੋ ਨਾ ਤੇ ਵੋਟ ਭੁਗਤਣੀ ਬਾਦਲ ਸਾਹਿਬ, ਆਪ ਜਦੋਂ ਸੂਬੇ ਦੀ ਇਲੈਕਸ਼ਨ ਹੋਏਗੀ ਸਤਾਈ ਦੇ ਵਿੱਚ, ਉਦੋਂ ਦੋ ਦੋ ਹੱਥ ਕਰ ਲਾਂਗੇ, ਜੋ ਆਪ ਨੇ ਕੀਤਾ ਹੋਏਗਾ ਉਹ ਆਪਣਾ ਸਾਹਮਣੇ ਰੱਖਣਗੇ ਤੇ ਪੰਜਾਬ ਦੇ ਲੋਕ ਫੈਸਲਾ ਕਰ ਸਕਦੇ ਨੇ ਕਿ ਕੀ ਪੰਜ ਸਾਲ ਦੀ ਇਹ ਸਰਕਾਰ ਤੋਂ ਲੋਕ ਜਿਹੜੇ ਨੇ ਸਹਿਮਤ ਹੈ ਨੇ ਕਿ ਨਹੀਂ। ਅੱਜ ਫੈਸਲਾ ਮੇਰਾ, ਮੈਂ ਵਿਸ਼ੇਸ਼ ਤੌਰ ਅੱਜ ਮਾਨ ਸਾਹਿਬ ਦੇ ਹਲਕੇ 'ਚ ਪਟਿਆਲੇ ਦੇ ਵਿੱਚ ਤਾਂ ਆਇਆ ਕਿ ਲੋਕਾਂ ਨੂੰ ਅਪੀਲ ਕਰੀਏ ਕਿ ਤੁਹਾਡੇ ਬਾਰਡਰਾਂ ਤੇ ਹੀ ਆ ਗੋਲੀਆਂ ਚੱਲੀਆਂ ਨੇ, ਇੱਥੇ ਹੀ ਸਾਡੇ ਕਿਸਾਨ ਵੀਰ ਜਿਹੜੇ ਨੇ ਫੱਟੜ ਹੋਏ ਨੇ, ਇੱਥੋਂ ਦੇ ਹੀ ਮੈਕਸਿਮਮ ਲੋਕ ਪਹਿਲੇ ਵੀ ਬਾਰਡਰਾਂ ਤੇ ਜਾ ਕੇ, ਸਿੰਘੂ ਬਾਰਡਰਾਂ ਤੇ ਜਾ ਕੇ ਇਹਨਾਂ ਨੇ ਪੰਜਾਬ ਦੇ ਹੱਕ ਦੇ ਵਿੱਚ ਪਹਿਰਾ ਦਿੱਤਾ। ਅੱਜ ਤੱਕ ਵੀ ਮੋਦੀ ਸਾਹਿਬ ਨੇ ਉਹ ਮੰਨਿਆ ਨਹੀਂ ਹੈ। ਤੋ ਵੋਟ ਤਗੜੇ ਹੋ ਕੇ ਸਾਡੇ ਅਜ਼ਮਾਏ ਹੋਏ ਤੇ ਤੁਹਾਡੇ ਅਜ਼ਮਾਏ ਹੋਏ ਡਾਕਟਰ ਧਰਮਵੀਰ ਗਾਂਧੀ ਜੀ, ਜਿਹੜੇ ਆਪਣੀ ਇਮਾਨਦਾਰੀ ਵਾਸਤੇ, ਆਪਣੀ ਦਿਆਨਤਦਾਰੀ ਵਾਸਤੇ, ਆਪਣੀ ਕਾਬਲੀਅਤ ਵਾਸਤੇ ਜਾਣੇ ਜਾਂਦੇ ਨੇ। ਤੇ ਮੈਨੂੰ ਪੂਰਨ ਆਸ ਹੈ ਕਿ ਗਾਂਧੀ ਸਾਹਿਬ ਵਰਗਾ ਆਦਮੀ ਜਦੋਂ ਮੈਂਬਰ ਆਫ ਪਾਰਲੀਮੈਂਟ ਬਣ ਕੇ ਜਾਏਗਾ, ਨਿਰਾ ਪਟਿਆਲੇ ਨੂੰ ਨਹੀਂ, ਪੰਜਾਬ ਦੇ ਬਾਕੀ ਸਾਰੇ ਮੁੱਦਿਆਂ ਤੇ ਵੀ ਡਟ ਕੇ ਇਹ ਉੱਥੇ ਪਹਿਰਾ ਵੀ ਦੇਣਗੇ ਤੇ ਅਸੀਂ ਪੰਜਾਬ ਨਾਲ ਹੁੰਦਾ ਵਿਤਕਰਾ ਜਿਹੜਾ ਉਹਨੂੰ ਵੀ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਸੋ ਅੱਜ ਇਹ ਜਿਹੜੇ ਮਾਨ ਸਾਹਿਬ ਨੇ ਤੇ ਮਾਨ ਸਾਹਿਬ ਦੀ ਸਾਰੀ ਟੀਮ ਨੇ ਅੱਜ ਆਫਿਸ ਦਾ ਉਦਘਾਟਨ ਤੇ ਮੈਨੂੰ ਇੱਥੇ ਦਾਸ ਨੂੰ ਸੱਦਿਆ। ਮੇਰੀ ਅਪੀਲ ਹੈ ਸਮੁੱਚੇ ਪੰਜਾਬ ਨੂੰ ਕਿ ਆਓ ਤਗੜੇ ਹੋ ਕੇ ਸੰਘਰਸ਼ ਕਰੀਏ, ਹੱਲਾ ਮਾਰੀਏ ਤੇ ਇਹਨੂੰ ਮੋਦੀ ਨੂੰ ਇੱਥੋਂ ਜੜੋਂ ਜੜੋਂ ਉਖੇੜੀਏ ਪੰਜਾਬ ਦੇ ਵਿੱਚੋਂ।